ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਤੇ ਨਵੇਂ ਦਿਨ ਦੀ ਸ਼ੁਰੂਆਤ। ਸੋ ਇਸ ਟਾਈਮ ਆਪਾਂ ਪਹੁੰਚੇ ਹਾਂ ਜੀ, ਖੜ੍ਹੇ ਹਾਂ ਜੀ ਗੁਰਦੁਆਰਾ ਸੋਹਾਣਾ ਸਾਹਿਬ ਮੋਹਾਲੀ ਸ਼ਹਿਰ ਦੇ ਵਿੱਚ। ਤੇ ਬਿਲਕੁਲ ਇਹ ਗੁਰਦੁਆਰਾ ਸਾਹਿਬ ਜੋ ਹੋਮਲੈਂਡ ਹੈ, ਬਿਲਕੁਲ ਇਹ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਜੀ। ਕਾਫੀ ਚਿਰ ਤਕਰੀਬਨ ਆਪਾਂ ਇੱਥੇ ਆ ਚੁੱਕੇ ਹਾਂ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਦੀਦਾਰੇ ਆਪਾਂ ਸਭ ਕੁਝ ਕਰ ਚੁੱਕੇ ਹਾਂ। ਤੇ ਬਾਈ ਜੀ ਆਪਣੇ ਨਾਲ ਇੱਕ ਹੋਰ ਨੇ ਤੇ ਉਹ ਅੰਦਰ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਆਪਾਂ ਤਕਰੀਬਨ ਬਾਹਰ ਆ ਚੁੱਕੇ ਹਾਂ। ਤੇ ਸਾਰਾ ਇਸ ਬਲੌਗ ਦੀ ਸ਼ੁਰੂਆਤ ਵੀ ਆਪਾਂ ਇਸੇ ਗੁਰਦੁਆਰਾ ਸਾਹਿਬ ਤੋਂ ਹੀ ਕਰਦੇ ਹਾਂ। ਸੋ ਸਾਡਾ ਬਲੌਗ ਦੇਖਣ ਲਈ, ਸਾਡੇ ਸਾਰੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਵੀਡੀਓ ਤੁਸੀਂ ਇਸ ਚੈਨਲ ਤੇ ਦੇਖਦੇ ਰਹੋ। ਤੇ ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਜੀ ਸ਼ਹਿਰ ਮੋਹਾਲੀ ਤੋਂ ਸਟਾਰਟ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ, ਜੋ ਕਿ ਬਣਿਆ ਹੈ ਜੀ ਇਹ ਮੋਹਾਲੀ ਸ਼ਹਿਰ ਦੇ ਵਿੱਚ। ਤੇ ਇਹਦੇ ਬਿਲਕੁਲ ਨਾਲ ਹੀ ਬਣਿਆ ਹੈ ਜੀ ਹੋਮਲੈਂਡ, ਜੋ ਕਿ ਸਿੱਧੂ ਮੂਸੇਵਾਲੇ ਦੇ ਗਾਣੇ ਵਿੱਚ ਕਾਫੀ ਇਹ ਫੇਮਸ ਹੋਇਆ ਜੀ ਹੋਮਲੈਂਡ। ਸਿੱਧੂ ਮੂਸੇਵਾਲੇ ਦਾ ਗੀਤ ਹੈ ਜੋ ਦਿੱਲੇ ਪਿੰਡ ਹੋਮਲੈਂਡ ਰਹਿੰਦੇ ਨੇ। ਇਹ ਉਹੀ ਹੋਮਲੈਂਡ ਹੈ ਜਿੱਥੇ ਵੱਡੇ ਵੱਡੇ ਸਿੰਗਰ, ਵੱਡੇ ਵੱਡੇ ਕਲਾਕਾਰ ਇਸ ਬਿਲਡਿੰਗ ਵਿੱਚ ਰਹਿੰਦੇ ਨੇ। ਤੇ ਆਪਾਂ ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਆ ਜੀ। ਆਪਾਂ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਦੀਦਾਰੇ ਕਰਕੇ ਆਏ ਜੀ। ਤੋਂ ਹੀ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਬਾਹਰ ਨਿਕਲੇ ਸੀ, ਆਪਣੇ ਨਾਲ ਦੀ ਨਿਗਾਹ ਪੈ ਗਈ ਆਪਣੇ ਹੋਮਲੈਂਡ ਤੇ। ਤੇ ਸੋਚਿਆ ਤੁਹਾਨੂੰ ਵੀ ਇਹ ਦਿਖਾ ਦਈਏ ਵੀ ਹੋਮਲੈਂਡ ਆਹ ਹੋਮਲੈਂਡ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਜਿਸ ਗੀਤ ਵਿੱਚ ਇਸ ਦਾ ਜ਼ਿਕਰ ਕੀਤਾ ਸੀਗਾ ਕਿ ਦਿੱਲੇ ਪਿੰਡ ਹੋਮਲੈਂਡ ਰਹਿੰਦੇ ਨੇ। ਤੇ ਇਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੈ। ਤੇ ਆਪਾਂ ਇਸ ਟਾਈਮ ਪਾਰਕਿੰਗ ਦੇ ਵਿੱਚ ਰੁਕੇ ਹੋਏ ਆ। ਤੇ ਬਾਕੀ ਹੁਣ ਚੱਲਦੇ ਆ ਅੱਗੇ, ਦਰਸ਼ਨ ਦੀਦਾਰੇ ਆਪਾਂ ਸਭ ਕੁਝ ਕਰ ਚੁੱਕੇ ਹਾਂ, ਲੰਗਰ ਛਕ ਲਿਆ, ਦਰਸ਼ਨ ਦੀਦਾਰੇ ਕਰ ਲਏ ਤੇ ਹੁਣ ਆਪਾਂ ਇੱਥੋਂ ਅੱਗੇ ਰਵਾਨਗੀ ਕਰਦੇ ਹਾਂ।
ਉਹ ਇੰਡੀਕੇਟਰ ਦੇ ਦੋ ਨਾਲ ਉਹ ਮੁੜ ਕੇ
ਮੋਹਾਲੀ ਸ਼ਹਿਰ ਤੋਂ ਤਕਰੀਬਨ ਨਿਕਲੇ ਸੀ ਅਸੀਂ ਕਾਫੀ ਬਾਹਰ, ਤੇ ਬਾਹਰ ਆ ਕੇ ਸਾਨੂੰ ਲੱਗ ਗਈ ਹੁਣ ਭੁੱਖ। ਵੈਸੇ ਅਸੀਂ ਗੁਰੂ ਘਰ ਵਿੱਚ ਚਾਹ ਪਾਣੀ ਲੰਗਰ ਛਕ ਕੇ ਆਏ ਸੀ, ਹੁਣ ਰਸਤੇ ਵਿੱਚ ਮਿਲ ਗਿਆ ਜੂਸ ਵਾਲਾ ਤੇ ਆਪਾਂ ਜੂਸ ਦਾ ਮੌਸਮ ਮਿਲਿਆ ਜੂਸ ਤੇ ਉਹ ਪੀਂਦੇ ਆ। ਬਾਈ ਨੂੰ ਕਰਦਾ ਆਰਡਰ ਤੇ ਉਹ ਲੱਗਿਆ ਪਿਆ ਬਣਾਉਣ ਤੇ ਆਪਾਂ ਚੱਲਦੇ ਆ, ਜੂਸ ਬਣਵਾ ਰਹੇ ਆ ਬਾਈ ਤੋਂ ਤੇ ਪੀਂਦੇ ਆ ਚੱਲ ਕੇ ਜੂਸ। ਬੋਲਦੇ ਕਹਿਤਾ ਬਾਈ ਨੂੰ ਦੋ ਹੈ
ਇਹਨੂੰ ਲਾ ਲਾਂਗੇ ਦੋ
ਲੈਣੇ ਨੇ
ਹੋਰ ਗੱਡੀ ਚ ਪਾ ਲਾਂਗੇ ਜਾਂਦੇ 60 ਰੁਪਏ ਪਾ ਦਾਂਗੇ ਵੀਰ।
ਹੈ।
ਹੈ 60 ਨੂੰ ਲਾ ਲਾਂਗੇ ਇਹ ਤਾਂ 2 ਕਿਲੋ ਪਾ ਦੂੰਗਾ। ਇਹ ਤਾਂ ਨਮਕ ਜੀ,
ਹੈ ਨਮਕ ਥੋੜਾ ਰੱਖੀ ਹੈ।
ਇਹ ਤਾਂ ਕੋਈ ਗੱਲ ਬਣੀ ਨਹੀਂ ਹੈਗੀ।
ਕਿਵੇਂ?
ਪਹਿਲਾਂ ਬਾਈ ਦਾ ਜੂਸ ਪੀ ਕੇ ਦੇਖ, ਜੂਸ ਕਿਹਾ ਹੈ ਯਾਰ, ਫਿਰ ਦੇਖਦੇ ਆ। ਇਹ ਵੀ ਹੋ ਜਾਊਗਾ, ਇਹ ਕੋਈ ਚੱਕਰ ਨਹੀਂ ਹੈ। ਠੀਕ ਹੈ ਬਈ।
ਠੀਕ ਹੈ।
ਬਾਈ ਤੋਂ ਜੂਸ ਪੀਤਾ ਜੀ, ਜੂਸ ਦੇ ਬਾਈ ਦੇ ਕੇਨੂ ਲੱਗੇ ਸਵਾਦ। ਹੁਣ ਨਾਲ 2 ਕਿਲੋ, ਅਬ ਕੇਨੂ ਨਾਲ ਹੋਰ ਲੈ ਲੈ ਹੈ, 2 ਕਿਲੋ ਲੈ ਲੈ। ਵਾਹ ਜੀ ਵਾਹ, 2 ਕਿਲੋ ਤਾਂ ਆਪਾਂ ਨੂੰ ਮੁੱਕਦੇ ਹੀ ਨਹੀਂਗੇ, ਖਾਈ ਚੱਲਾਂਗੇ। ਤੇ ਕੇਨੂ ਬਾਕੀ ਸਵਾਦ ਤੀ ਆ, ਜੂਸ ਵਧੀਆ ਲੱਗਿਆ, ਜੂਸ ਪੀ ਕੇ ਵਧੀਆ ਲੱਗਿਆ, ਤਾਂ ਹੀ ਆਪਾਂ 2 ਕਿਲੋ ਕੇਨੂ ਨਾਲ ਹੋਰ ਲੈ ਲਏ। ਹਾਂ ਜੀ, ਇਹਦੀ ਲੈ ਵੀ ਇਹਦਾ ਬਣ ਗਈ ਦਵਾਈ ਤਾਂ ਬਣਨ ਲੱਗ ਰਹੀ ਹੈ।
ਠੀਕ ਹੈ। ਹੋਰ ਕੱਲ ਤੈਨੂੰ ਇੰਸਟਾ ਤੇ ਮਿਲ ਜੂ ਇਹ।
ਠੀਕ ਹੈ ਵੀਰ ਜੀ, ਓਕੇ।
ਉਹ ਦੇਖ ਲਿਖ ਗਿਆ।
Punjabi travelling vlog. Juice ਪੀਣ ਤੋਂ ਬਾਅਦ ਥੋੜਾ ਚਿਰ ਆਪਾਂ ਅੱਗੇ ਲੰਘੇ ਸੀ, ਲੰਘੇ ਅੱਗੇ ਤੇ ਅੱਗੇ ਆਪਾਂ ਨੂੰ ਇੱਕ ਬੋਰਡ ਲਿਖਿਆ ਮਿਲਿਆ ਜੀ, ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ। ਵਾਕਈ ਜੋ ਫਤਿਹਗੜ੍ਹ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਜਿੱਥੇ ਬਹੁਤ ਵੱਡ ਅਨਮੋਲ ਹੀਰੇ ਨੇ, ਜਿਵੇਂ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਵਰਗੇ ਹੀਰੇ ਆਪਾਂ ਗਵਾ ਚੁੱਕੇ ਹਾਂ। ਇਹ ਉਹ ਧਰਤੀ ਤੇ ਅਸੀਂ ਪਹੁੰਚ ਚੁੱਕੇ ਹਾਂ ਜੀ, ਸ਼ਹੀਦਾਂ ਦੀ ਧਰਤੀ ਹੈ ਫਤਿਹਗੜ੍ਹ। ਤੇ ਆਪਾਂ ਹੁਣ ਜਾਂਦੇ ਹੋਏ ਗੁਰਦੁਆਰਾ ਸਾਹਿਬ ਵਿੱਚ ਵੀ ਦਰਸ਼ਨ ਦੀਦਾਰੇ ਕਰਾਂਗੇ ਤੇ ਰੋਕਾਂਗੇ ਉਸ ਟਾਈਮ ਉਸ ਜਗ੍ਹਾ ਤੇ। ਤੇ ਸਾਨੂੰ ਜੇ ਤੁਰੇ ਜਾਂਦੇ ਸੀਗੇ ਤਕਰੀਬਨ ਸਾਡੀ ਇਹ ਨਿਗਾਹ ਪੈ ਗਈ ਤੇ ਸੋਚਿਆ ਚਲੋ ਤੁਹਾਨੂੰ ਨਾਲ ਦੀ ਨਾਲ ਤੁਹਾਡੇ ਵਾਸਤੇ ਸ਼ੇਅਰ ਕਰ ਦਈਏ। ਤੇ ਹੁਣ ਆਪਾਂ ਚੱਲਦੇ ਹਾਂ ਜੀ ਫਤਿਹਗੜ੍ਹ ਸਾਹਿਬ। ਮੋਹਾਲੀ ਤੋਂ ਚੱਲੇ ਸੀ ਸਵੇਰੇ ਤੇ ਹੁਣ ਇਸ ਟਾਈਮ ਫਤਿਹਗੜ੍ਹ ਸਾਹਿਬ ਨੂੰ ਪਹੁੰਚ ਜਾਣ ਲੱਗ ਰਿਹਾ ਤੇ ਤੁਹਾਨੂੰ ਜਾਂਦੇ ਜਾਂਦੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਦੀਦਾਰੇ ਕਰਾਵਾਂਗੇ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਆਪਣੇ ਛੋਟੇ ਬੱਚਿਆਂ ਨੂੰ ਤਕਰੀਬਨ ਕੈਦ ਕਰਕੇ ਸੀ ਠੰਡੇ ਬੁਰਜ ਵਿੱਚ ਇੱਥੇ ਆਪਾਂ ਨੂੰ ਬੱਚਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀਗਾ। ਉਸ ਗੁਰਦੁਆਰਾ ਸਾਹਿਬ ਦੀ ਪਵਿੱਤਰ ਧਰਤੀ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ, ਜਿੱਥੇ ਛੋਟੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਸੀਗਾ। ਤੇ ਅੱਜ ਆਪਾਂ ਉਸ ਪਵਿੱਤਰ ਧਰਤੀ ਤੇ ਪਹੁੰਚੇ ਹੋਏ ਹਾਂ ਤੇ ਹੁਣ ਤੁਹਾਨੂੰ ਕਰਾਉਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਨਾਲੇ ਬਾਕੀ ਦੇਖਦੇ ਹਾਂ ਜੀ ਅੱਗੇ ਚੱਲ ਕੇ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਉਣੇ ਆ ਤੇ ਜਿੰਨਾ ਕਿ ਇਤਿਹਾਸ ਹੋਇਆ ਤੁਹਾਨੂੰ ਇਤਿਹਾਸ ਵੀ ਜ਼ਰੂਰ ਦੱਸਾਂਗੇ।
ਕਰ ਲਿਆ ਸਿਦਕ, ਬਾਕੀ ਸਿਦਕ ਹੋਣਾ ਬੜਾ ਜ਼ਰੂਰੀ ਹੈ। ਸਿਦਕ ਧਾਰਨ ਕਰਕੇ ਤੇ ਗੁਰੂ ਜੀ ਦੇ ਬਚਨਾਂ ਤੇ ਨਿਸ਼ਚਾ ਕਰ ਕਰਕੇ ਤਿਆਰ ਹੋ ਗਿਆ। ਜੋ ਗੁਰੂ ਜੀ ਨੇ ਬਚਨ ਕੀਤੇ, ਨਿਸ਼ਚਾ ਕਰ ਲਿਆ।
ਜਿਹੜੀ ਤੁਸੀਂ ਸਾਹਮਣੇ ਹੁਣ ਇਹ ਜਗ੍ਹਾ ਦੇਖ ਰਹੇ ਹੋ ਨਾ, ਇਹ ਉਹ ਜਗ੍ਹਾ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀਗਾ। ਉਹ ਨੀਹਾਂ ਅੱਜ ਵੀ ਥੋੜ੍ਹੀਆਂ ਇੱਥੇ ਬਰਕਰਾਰ ਨੇ। ਸਾਨੂੰ ਚੱਲ ਕੇ ਹੁਣ ਉਹਨਾਂ ਦੇ ਦਰਸ਼ਨ ਕਰਾਵਾਂਗੇ ਜੀ ਨੀਹਾਂ ਦੇ।
ਹਾਂਜੀ ਸਾਧ ਸੰਗਤ ਜੀ, ਇਸ ਟਾਈਮ ਆਪਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿੱਥੇ ਛੋਟੇ ਬੱਚਿਆਂ ਨੂੰ ਨੀਹਾਂ ਵਿੱਚ ਸ਼ਹੀਦ ਕੀਤਾ ਗਿਆ ਸੀਗਾ, ਤੇ ਨਾਲ ਹੀ ਬਣਿਆ ਹੋਇਆ ਗੁਰਦੁਆਰਾ ਠੰਡਾ ਬੁਰਜ। ਕੁਛ ਆਪਾਂ ਅੱਜ ਟਾਈਮ ਘੱਟ ਹੋਣ ਦੇ ਕਾਰਨ ਥੋੜ੍ਹਾ ਜਿਹਾ ਆਪਾਂ ਅੱਜ ਠੰਡੇ ਬੁਰਜ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਨਹੀਂ ਕਰਾ ਸਕੇ। ਸਿਰਫ ਫਤਿਹਗੜ੍ਹ ਸਾਹਿਬ ਹੀ ਗੁਰਦੁਆਰਾ ਜੋ ਬਣਿਆ ਹੋਇਆ ਜੀ ਮੇਨ, ਜਿੱਥੇ ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਨੀਹਾਂ ਵਿੱਚ ਚਿਣ ਕੇ, ਸਿਰਫ ਆਪਾਂ ਉਹਨਾਂ ਦੇ ਹੀ ਦਰਸ਼ਨ ਦੀਦਾਰੇ ਜੇ ਕਰ ਸਕੇ ਹਾਂ। ਤੇ ਹੁਣ ਚੱਲਦੇ ਹਾਂ ਜੀ ਵਾਪਸ, ਤੇ ਰਸਤਾ ਕਿਉਂਕਿ ਆਪਣਾ ਕਾਫੀ ਸਫ਼ਰ ਅੱਜ ਲੰਬਾ ਹੈ ਤੇ ਜਲਦੀ ਆਪਣੇ ਘਰ ਹੀ ਪਹੁੰਚਣਾ, ਹਨੇਰਾ ਹਨੇਰਾ ਵੀ ਹੋਈ ਜਾਂਦਾ, ਤੇ ਹੋ ਸਕਦਾ ਆਪਾਂ ਹਨੇਰੇ ਤੋਂ ਪਹਿਲਾਂ ਪਹਿਲਾਂ ਪਹੁੰਚੀਏ। ਤੇ ਬਾਕੀ ਜਲਦੀ ਹੀ ਆਪਾਂ ਤੁਹਾਨੂੰ ਇਹ ਸਾਰੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਨੂੰ ਲੈ ਕੇ ਦੁਬਾਰਾ ਫਿਰ ਤੋਂ ਵੀਡੀਓ ਅਪਲੋਡ ਕਰਾਂਗੇ, ਸਾਰਾ ਇਤਿਹਾਸ ਵੀ ਉਸ ਵਿੱਚ ਦੱਸਾਂਗੇ। ਫਿਲਹਾਲ ਇਸ ਟਾਈਮ ਆਪਾਂ ਚੱਲਦੇ ਹਾਂ ਜੀ ਵਾਪਸ ਆਪਣੇ ਪਿੰਡ ਵੱਲ ਨੂੰ।